ਜਿੱਥੇ ਕਿ ਅੱਜ amritsar ਦੇ ਵਿੱਚ ਭਗਵੰਤ ਸਿੰਘ ਮਾਨ ਨੇ ਆਉਣਾ ਸੀ, ਉਸ ਤੋਂ ਪਹਿਲਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਲਵਾਣੀ ਅਸੀਂ, ਇਹਨੂੰ ਲਵਾਣੀ ਅਸੀਂ। ਤੇ ਚੱਲ ਫਿਰ ਪਿੱਛੇ ਜਾ।
ਦਰਅਸਲ ਦੱਸ ਦਈਏ ਕਿ amritsar ਦੇ ਵਿੱਚ ਇੱਕ ਪੁਲਿਸ ਵਾਲੇ ਤੇ ਇੱਕ ਦੁਕਾਨਦਾਰ ਦੇ ਵਿੱਚ ਝਗੜੇ ਦੀ ਵੀਡੀਓ ਕਿਸੇ ਦੁਆਰਾ ਬਣਾਈ ਜਾਂਦੀ ਹੈ, ਜੋ ਉਸ ਵੀਡੀਓ ਨੂੰ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਪਿੱਛੇ ਹੋ ਜਾ ਫਿਰ। ਨਹੀਂ ਇੱਥੇ ਕੰਮ ਤੁਸੀਂ ਜੋ ਆਪਣਾ ਕਰਨਾ ਨਾ।
ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਤੇ ਪੁਲਿਸ ਵਿਚਕਾਰ ਜਿਹੜੀ ਲੜਾਈ ਹੁੰਦੀ ਨਜ਼ਰ ਆ ਰਹੀ ਹੈ,
ਤੁਸੀਂ ਕਰ ਰਹੇ ਹੋ। ਮੈਂ ਉਹਨੂੰ ਕਹਿੰਦਾ ਭਾਈ ਸਾਹਿਬ ਧੱਕੇ ਨਾ ਮਾਰੋ ਮੈਨੂੰ, ਮੇਰੀ ਗੱਲ ਸੁਣੋ, ਧੱਕੇ ਨਾ ਮਾਰੋ ਮੈਨੂੰ।
ਜੱਦੋ ਜਹਿਦ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਵੇਖੋ ਤੇ ਅੰਤ ਦੇ ਵਿੱਚ ਕਮੈਂਟਸ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਰਹਿਣ ਦੇ, ਇੱਥੇ ਲਵਾਣੀ ਅਸੀਂ, ਇਹਨੂੰ ਲਵਾਣੀ ਅਸੀਂ।
ਲਵਾਓ
ਤੇ ਚੱਲ ਫਿਰ ਪਿੱਛੇ ਜਾ, ਪਿੱਛੇ ਹੋ ਜਾ ਫਿਰ।
ਲਓ ਜਲਦੀ। ਲਓ।
ਨਹੀਂ ਇੱਥੇ ਕੰਮ ਤੁਸੀਂ ਜੋ ਆਪਣਾ ਕਰਨਾ ਨਾ, ਤੁਸੀਂ ਖਿਲਾਰਨਾ ਇੱਥੇ।
ਭਾਈ ਸਾਹਿਬ ਜੀ, ਮੇਰੀ ਡਿਊਟੀ ਹੈ ਜੇ ਇੱਥੇ ਖਲੋਣਾ ਵਾ।
ਕਰ ਯਾਰ ਉਹਨੂੰ ਬੁਲਾ ਉਹਨੂੰ ਡਿਊਟੀ ਨੂੰ, ਉਹਨੂੰ ਅੱਗੇ ਪਿੱਛੇ ਕਰਾ। ਹਾਂ, ਤੇ ਫੇਰ
ਅਸੀਂ ਕਿਹਾ ਵੀ ਯਾਰ ਬੰਦ ਕਰਨ ਨੂੰ। ਯਾਰ ਗੱਲ ਤਾਂ ਤੁਸੀਂ ਕਰ ਰਹੇ ਹੋ। ਮੈਂ ਉਹਨੂੰ ਕਹਿੰਦਾ ਭਾਈ ਸਾਹਿਬ ਧੱਕੇ ਨਾ ਮਾਰੋ ਮੈਨੂੰ, ਮੇਰੀ ਗੱਲ ਸੁਣੋ, ਧੱਕੇ ਨਾ ਮਾਰੋ ਮੈਨੂੰ, ਧੱਕੇ ਨਾ ਮਾਰੋ ਮੈਨੂੰ, ਧੱਕੇ ਨਾ ਮਾਰਿਓ।
ਇੱਧਰ ਹੋ ਜਾ ਯਾਰ। ਲਾ ਯਾਰ ਤੂੰ।
ਮੈਂ ਉਹਨੂੰ ਕਿਹਾ,
ਯਾਰ ਹਰ ਵਾਰੀ ਇਹੋ ਹੀ ਹਾਲ ਹੁੰਦਾ ਇਹਦਾ।
ਮੈਂ ਉਹਨੂੰ ਕਿਹਾ ਸਮਾਨ ਲਾਓ ਤੇ ਜਲਦੀ ਲੈ ਜਾਓ।
ਹਾਂ।
ਉਹ ਆਪੂ ਕਹਿੰਦੇ
ਯਾਰ ਮੇਰੀ ਗੱਲ ਨਹੀਂ ਸੁਣਦਾ ਪਿਆ। ਇੱਕ ਮਿੰਟ ਜਾ ਯਾਰ, ਮੈਂ ਇੱਕ ਮਾਰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਸਮਾਨ ਲਾਓ ਤੇ ਜਲਦੀ ਚੱਲ ਜਾਓ। ਉਹ ਅੱਗੋਂ ਕਹਿੰਦਾ ਸਮਾਨ ਵੇਚਣ ਡਿਆ।
ਛੋੜ ਦੋ।
ਆਹ ਗੱਲ ਕੀਤੀ ਕੋਈ?
ਯਾਰ ਫੇਰ ਉਹੀ ਗੱਲ, ਤੂੰ ਵਧਾਣੀ ਹੈ ਘਟਾਣੀ ਹੈ? ਸਾਰੀ ਗੱਲ ਕਾਹਦਾ ਸਮਝਾਣੀ ਤੂੰ ਦੱਸ ਪਹਿਲਾਂ।
ਹੋ ਜਾ, ਮੈਂ ਨੀ ਵਧਾਉਣ ਡਿਆ।
ਕਾਹਦਾ ਸਮਝਾਣੀ ਉਹ ਕਾਹਦਾ ਸਮਝਾਣ ਡਿਆ ਫਿਰ?
ਉਹ ਵਧਾਉਣ ਡਿਆ, ਮੈਂ ਨੀ ਵਧਾਉਣ ਡਿਆ।
ਤੂੰ ਚੁੱਪ ਕਿਉਂ ਨਹੀਂ ਕਰਦਾ ਪਿਆ ਫਿਰ ਤੂੰ?
ਉਹ ਵਧਾਉਣ ਡਿਆ। ਉਹ ਛੱਡੀ ਜਾ ਤੁਸੀਂ, ਮੇਰੀ ਡਿਊਟੀ ਇੱਥੇ।
ਹੈਂ? ਕਾਹਦਾ ਕਿ ਚੁੱਪ ਕਰਦਾ ਪਿਆ ਫਿਰ ਤੂੰ? ਹੈਂ? ਤੂੰ ਇੱਥੇ ਖਲੋਤਾ ਰਹਿ ਫਿਰ।
ਪ੍ਰੈਸ ਨੂੰ ਬੁਲਾ ਕੇ ਹੁਣੇ।
ਹਾਂ, ਐਵੇਂ ਬੋਲੀ ਜਾਂਦੇ ਤੂੰ ਵਾਧੂ ਦਾ।
ਐਵੇਂ ਗੱਲ ਕਰਨਾ,
ਐਵੇਂ ਬੋਲੀ ਜਾਂਦੇ ਤੂੰ ਵਾਧੂ ਦਾ।
ਮੇਰੀ ਗੱਲ ਵਧਾਈ।
ਐਵੇਂ ਕੋਈ ਘਬਰਾ ਜਾਂਦਾ ਕੋਈ ਥੱਲ ਨਾ।
ਤੂੰ ਚਪੇੜਾਂ ਮਾਰ, ਤੇਰੀ ਲਾਜ ਮੇਰੀ ਲਾਜ ਜਾਏਗੀ। ਚਪੇੜਾਂ ਮਾਰੇਗਾ ਮਾਰ ਚਪੇੜਾ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਚਪੇੜਾਂ ਮਾਰ ਦੇ, ਚੁੱਪਾ ਚੁੱਪਾ ਚੁੱਪਾ। ਸਾਡੇ ਧੱਕਾ ਹੋਇਆ ਦਾ, ਸਾਡਾ ਪੁਲਿਸ ਪੁਲਿਸ ਸਾਡਾ ਕੰਮ ਕਾਰ ਖੋਇਆ, ਪੁਲਿਸ ਨੇ ਪਰਚਾ ਕੀਤਾ। ਚਪੇੜਾਂ ਦਾ ਮਾਮਾ ਆਇਆ। ਪੰਜਾਬ ਸਰਕਾਰ ਮੁਰਦਾਬਾਦ।